ਕਿ ਹਰਪਾਲ ਚੀਮਾ ਜੀ ਨੇ, ਜਿਹੜੇ ਸਾਡੇ ਵਿੱਤ ਮੰਤਰੀ ਨੇ, ਸ਼ੁਰੂ ਕੀਤਾ ਸੀ ਜੀ, National Centre for Performing Arts ਨੇ ਇੱਕ ਰਾਮਾਇਣ ਦੇ ਉੱਪਰ ਬਣਾਈ ਸੀ ਸੀਰੀਜ਼ 'ਹਮਾਰੇ ਰਾਮ', ਤੇ ਉਹ ਜਿਹੜਾ ਹੈਗਾ 40 ਸ਼ਹਿਰਾਂ ਦੇ ਵਿੱਚ ਇਹ ਦਿਖਾਇਆ ਜਾਣਾ ਜੀ। ਬੀਜੇਪੀ ਦਾ ਜਿਹੜਾ ਏਜੰਡਾ ਹੈਗਾ, ਧਾਰਮਿਕ ਧਰਮ ਦੇ ਆਧਾਰ ਦੇ ਉੱਪਰ ਰਾਜਨੀਤੀ ਕਰਦੀ ਹੈ ਬੀਜੇਪੀ, ਉਹ ਏਜੰਡਾ ਜਿਹੜਾ ਹੈਗਾ ਉਹ ਹੈਕ ਕਰਨਾ ਚਾਹੁੰਦੀ ਹੈ। ਹੁਣ ਜਿਵੇਂ ਤੁਸੀਂ ਦੇਖੋ, ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੁੱਦੇ ਆਮ ਆਦਮੀ ਪਾਰਟੀ ਨੇ ਆਪਣੇ ਉਹਦੇ ਉੱਪਰ ਲੈ ਲਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਦੇਖੋ, ਮਤਲਬ ਜਿੰਨੇ ਵੀ ਤੁਸੀਂ ਦੇਖੋ ਵੀ ਸ਼ਹਾਦਤ ਦਿਵਸ ਮਨਾਇਆ, ਮਤਲਬ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ ਕਮੇਟੀ ਨਾਰਾਜ਼ ਹੋ ਗਈ। ਇਹ ਸਾਰਾ ਜਿਹੜਾ ਹੈਗਾ ਧਰਮ ਦੇ ਆਧਾਰ ਤੇ ਰਾਜਨੀਤੀ ਜਿਹੜੀ ਹੈਗੀ ਹੈ ਉਹਦੇ ਉੱਪਰ ਆ ਚੁੱਕੇ ਨੇ ਬੀਜੇਪੀ, ਕਿਉਂਕਿ ਹੁਣ ਇਹਦਾ ਬੀਜੇਪੀ ਦਾ ਬੇਸ ਜਿਹੜਾ ਹੈਗਾ ਧਰਮ ਹੈ। ਤੇ ਹੁਣ ਇਹ 'ਹਮਾਰੇ ਰਾਮ' ਜਿਹੜੀ ਹੈਗੀ ਹੈ ਜਲੰਧਰ, ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ ਸਾਹਿਬ, ਇਹ ਚਾਰ ਸ਼ਹਿਰਾਂ ਦੇ ਵਿੱਚ ਬੇਸ ਕਰਨਾ ਇਹਨਾਂ ਨੇ, ਤੇ ਇਹ ਬਾਕਾਇਦਾ ਸਕਰੀਨਾਂ ਦੇ ਉੱਪਰ ਦਿਖਾਈ ਜਾਏਗੀ ਜੀ। ਇਹ ਜਿਹੜੀ ਫਿਲਮ ਕਹਿ ਲਓ ਇਹਨੂੰ ਤੁਸੀਂ, ਵੈਬ ਸੀਰੀਜ਼ ਕਹਿ ਲਓ, ਜਾਂ ਜੋ ਵੀ ਇੱਕ ਮਤਲਬ ਰਾਮਾਇਣ ਦੀ ਇੱਕ ਜਿਹੜੀ ਨਾਟਕੀ ਰੂਪਾਂਤਰ ਕਹਿ ਲਓ। 2022 ਦੇ ਵਿੱਚ ਬੀਜੇਪੀ ਦਾ ਜਿਹੜਾ ਵੋਟ ਪਰਸੈਂਟ ਸੀ ਸਿਰਫ 6.6% ਸੀਗਾ ਜੀ, ਲੇਕਿਨ 2024 ਦੀਆਂ ਚੋਣਾਂ 'ਚ ਵੱਧ ਕੇ 18.56 ਹੋ ਗਿਆ ਜੀ। ਆਮ ਆਦਮੀ ਪਾਰਟੀ ਦਾ ਮਤਲਬ ਜਿਹੜਾ ਮੀਡੀਆ ਰਿਪੋਰਟਾਂ ਹੈਗੀਆਂ ਉਹਦੇ ਹਿਸਾਬ ਨਾਲ ਹੁਣ ਇਹ ਲੱਗਦਾ ਵੀ ਪਿੰਡਾਂ ਦੇ ਵਿੱਚ ਤਾਂ ਇਹਨਾਂ ਨੂੰ ਲੱਗਦਾ ਵੀ ਸਾਡਾ ਬੇਸ ਬਣ ਗਿਆ, ਜਿਹੜੀ ਸਰਕਾਰ ਹੈਗੀ ਹੈ ਉਹਨਾਂ ਨੂੰ ਲੱਗਦਾ ਵੀ ਸਾਡੀ ਪਾਰਟੀ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਪਿੰਡਾਂ 'ਚ ਬੇਸ ਬਣ ਗਿਆ, ਸ਼ਹਿਰਾਂ 'ਚੋਂ ਘਟ ਰਿਹਾ ਵੀ ਉਹ ਚਿੰਤਾ ਲੱਗੀ ਹੋਈ।
ਜੀ
ਆਮ ਆਦਮੀ ਪਾਰਟੀ ਜਿਹੜਾ ਹਿੰਦੂ ਵੋਟ ਬੈਂਕ ਨੂੰ ਪਹਿਲੀ ਵਾਰੀ ਨਹੀਂ ਨਜ਼ਰ ਰੱਖ ਰਹੀ।
ਜੀ।
ਤੁਸੀਂ ਦੇਖੋ 2019 ਤੋਂ ਭਗਵੰਤ ਮਾਨ ਜੀ ਪ੍ਰਧਾਨ ਸੀਗੇ ਆਮ ਆਦਮੀ ਪਾਰਟੀ ਦੇ, ਔਰ ਫਿਰ ਦੇਖੋ ਹਿੰਦੂ ਵੈਲਫੇਅਰ ਬੋਰਡ ਵੀ ਕਾਇਮ ਕੀਤਾ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਗੱਲ ਕਰਾਂਗੇ ਅੱਜ ਕੱਲ੍ਹ ਰਾਜਨੀਤੀ ਨੂੰ ਲੈ ਕੇ। ਰਾਜਨੀਤੀ ਦੇ ਵਿੱਚ ਸੱਤਾ ਹਾਸਲ ਕਰਨ ਦੇ ਲਈ ਕੀ ਕੁਝ ਕੀਤਾ ਜਾਂਦਾ ਹੈ ਆਪਾਂ ਸੋਚ ਵੀ ਨਹੀਂ ਸਕਦੇ। ਜਿੱਥੇ ਲੀਡਰਾਂ ਨੂੰ ਫਾਇਦਾ ਹੁੰਦਾ, ਜਿਹੜੀ ਚੀਜ਼ ਤੋਂ ਫਾਇਦਾ ਹੁੰਦਾ, ਉਹ ਬਗੈਰ ਝਿਜਕ, ਬਗੈਰ ਕਿਸੇ ਸ਼ਰਮ ਦੇ ਉਹ ਚੀਜ਼ ਨੂੰ ਅਪਣਾ ਲੈਂਦੇ ਨੇ ਵੀ ਸਾਡੀ ਸੱਤਾ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰ ਸਾਡੀ ਬਣੀ ਰਹੇ। ਗੱਲ ਕਰਾਂਗੇ ਅੱਜ ਕੱਲ੍ਹ ਧਰਮ ਨੂੰ ਲੈ ਕੇ। ਧਰਮ ਦੇ ਉੱਤੇ ਅੱਜ ਕੱਲ੍ਹ ਰਾਜਨੀਤੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਵਿਰੋਧੀ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧਦੇ ਨੇ। ਦੇਖਿਆ ਜਾਂਦਾ ਵੀ ਇਹ ਕਿਸ ਧਰਮ ਦੇ ਨਾਲ ਰਾਜਨੀਤੀ ਕਰ ਰਹੇ ਨੇ, ਫਿਰ ਅਸੀਂ ਉਸ ਧਰਮ ਦੇ ਨਾਲ ਰਾਜਨੀਤੀ ਕਰਾਂਗੇ ਤੇ ਗੱਲਬਾਤ ਕਰਾਂਗੇ ਇਸੇ ਮੁੱਦੇ ਨੂੰ ਲੈ ਕੇ। ਅਸੀਂ ਨੇ ਪੱਤਰਕਾਰ ਮਹਿਤਾਬ ਜੀ ਨਾਲ ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਕਿੱਦਾਂ ਦੇਖਦੇ ਹੋ ਜੀ ਧਰਮ ਦੀ ਰਾਜਨੀਤੀ ਨੂੰ ਲੈ ਕੇ, ਜਿੱਥੇ ਲੀਡਰ ਕਿਸੇ ਵੀ ਹੱਦ ਤੱਕ ਪਹੁੰਚ ਜਾਂਦੇ ਨੇ, ਹਾਲਾਂਕਿ ਆਪਣੇ ਗੁਰੂਆਂ ਨੂੰ ਵੀ ਨਹੀਂ ਛੱਡਦੇ ਉਹ ਵੀ ਸਾਡਾ ਕਿਤੇ ਨਾ ਕਿਤੇ ਸੱਤਾ ਦੇ ਵਿੱਚ ਰਹਿਣਾ ਜ਼ਰੂਰੀ ਹੈ, ਪਰ ਸਾਡੇ ਲਈ ਧਰਮ, ਸਾਡੇ ਗੁਰੂ, ਉਹ ਕੋਈ ਮਾਇਨੇ ਨਹੀਂ ਰੱਖਦੇ ਜੀ।
ਜੀ ਜੀ ਬਿਲਕੁਲ। ਦਰਅਸਲ ਬਿੱਟੂ ਜੀ, ਜਿਹੜੀ ਗੱਲਬਾਤ ਜਿਹੜੀ ਸ਼ੁਰੂ ਹੋਈ ਹੈ ਮੀਡੀਆ ਦੇ ਵਿੱਚ ਇਹ ਅੱਜ ਹੀ ਸ਼ੁਰੂ ਹੋਈ ਹੈ, ਸਮਝ ਲਓ ਸ਼ੁੱਕਰਵਾਰ ਨੂੰ। ਕਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ, ਇਹ ਇਸ ਤਰ੍ਹਾਂ ਸ਼ੁਰੂ ਹੋਈ ਹੈ ਜੀ ਕਿਉਂਕਿ ਹਰਪਾਲ ਚੀਮਾ ਜੀ ਨੇ, ਜਿਹੜੇ ਸਾਡੇ ਵਿੱਤ ਮੰਤਰੀ ਨੇ, ਉਹਨਾਂ ਨੇ ਐਲਾਨ ਕੀਤਾ ਹੈ ਬਈ ਜਿਹੜੀ ਇੱਕ ਤੁਹਾਡੇ ਯਾਦ ਹੋਣਾ ਸ਼ੁਰੂ ਕੀਤਾ ਸੀ ਜੀ National Centre for Performing Arts ਨੇ ਇੱਕ ਰਾਮਾਇਣ ਦੇ ਉੱਪਰ ਬਣਾਈ ਸੀ ਸੀਰੀਜ਼ ਇੱਕ 'ਹਮਾਰੇ ਰਾਮ', ਤੇ ਉਹ ਜਿਹੜਾ ਹੈਗਾ 40 ਸ਼ਹਿਰਾਂ ਦੇ ਵਿੱਚ ਇਹ ਦਿਖਾਇਆ ਜਾਣਾ ਜੀ। ਇਹ 'ਹਮਾਰੇ ਰਾਮ' ਜਿਹੜਾ ਵੈਬ ਸੀਰੀਜ਼ ਹੈ ਜਾਂ ਜੋ ਵੀ ਹੈਗੀ ਰਾਮਾਇਣ, ਫੁੱਲ ਰਾਮਾਇਣ ਹੈ। ਔਰ ਇਹਦੇ 'ਚ ਦਾਅਵਾ ਕੀਤਾ ਜਾ ਰਿਹਾ ਹੈ ਵੀ ਇਹਦੇ ਵਿੱਚ ਲਵ ਕੁਸ਼ ਦੀ ਜਿਹੜੀ ਕਹਾਣੀ ਹੈ ਉਹਦੇ ਉੱਪਰ ਇਹ ਬੇਸਡ ਹੈਗਾ ਜ਼ਿਆਦਾਤਰ, ਉਹਦੇ ਉੱਪਰ ਮਾਤਾ ਸੀਤਾ ਜੀ ਦੇ ਜਿਹੜੇ ਦ੍ਰਿਸ਼ਟੀਕੋਣ ਤੋਂ ਜਿਹੜੀ ਗੱਲਾਂ ਇਹ ਸਾਰੀਆਂ ਦਿਖਾਈਆਂ ਜਾਣਗੀਆਂ, ਤੇ ਉਹ 40 ਸ਼ਹਿਰਾਂ ਦੇ ਵਿੱਚ ਫ੍ਰੀ ਦਿਖਾਇਆ ਜਾਣਾ।
ਜੀ
ਵੈਸੇ ਉਸ ਦਾ ਜਿਹੜਾ ਟਿਕਟ ਹੈ ਜੀ 800 ਰੁਪਏ ਦੇ ਕਰੀਬ ਹੈ, 799 ਰੁਪਏ ਉਹਦਾ ਟਿਕਟ ਹੈ ਇੱਕ ਜਣੇ ਦਾ, ਤੇ ਲੇਕਿਨ ਉਹ 40 ਸ਼ੋਅ ਜਿਹੜੇ ਦਿਖਾਏ ਜਾਣੇ ਨੇ ਜੀ ਬਿਲਕੁਲ ਫ੍ਰੀ।
ਜੀ। ਹੂੰ
ਇਹ ਪੰਜਾਬ ਸਰਕਾਰ ਨੇ ਦਿਖਾਉਣੇ ਨੇ, ਸਮਝ ਲਓ ਵੀ ਜਾਂ ਤੁਸੀਂ ਕਹਿ ਲਓ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਸੱਤਾਧਾਰੀ ਹੈ ਸਾਡੇ, ਉਹਨਾਂ ਦਾ ਇੱਕ ਇਹ ਏਜੰਡਾ ਹੈਗਾ। ਇਹ ਤੁਹਾਨੂੰ ਦੱਸਾਂ, ਦਰਅਸਲ ਜਿਹੜੇ ਟੂਰਿਜ਼ਮ ਡਿਪਾਰਟਮੈਂਟ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਬਾਰੇ ਜਿਹੜਾ ਡਿਪਾਰਟਮੈਂਟ ਹੈ, ਉਹਦੇ ਚੇਅਰਪਰਸਨ ਨੇ ਦੀਪਕ ਬਾਲੀ ਜੀ।
ਜੀ।
ਇਹ ਉਹਨਾਂ ਦਾ ਬ੍ਰੇਨ ਚਾਈਲਡ ਹੈ, ਇਹ ਉਹਨਾਂ ਦਾ ਦਿਮਾਗ ਹੈ ਜਿਹੜਾ ਇੱਥੇ ਕੰਮ ਕੀਤਾ ਬਈ। ਹੁਣ ਦੇਖੋ, ਦਰਅਸਲ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਜਿਹੜਾ ਬੀਜੇਪੀ ਦਾ ਜਿਹੜਾ ਏਜੰਡਾ ਹੈਗਾ, ਧਾਰਮਿਕ ਧਰਮ ਦੇ ਆਧਾਰ ਦੇ ਉੱਪਰ ਰਾਜਨੀਤੀ ਕਰਦੀ ਹੈ ਬੀਜੇਪੀ, ਉਹ ਏਜੰਡਾ ਜਿਹੜਾ ਹੈਗਾ ਉਹ ਹੈਕ ਕਰਨਾ ਚਾਹੁੰਦੀ ਹੈ। ਹੁਣ ਜਿਵੇਂ ਤੁਸੀਂ ਦੇਖੋ, ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਮੁੱਦੇ ਆਮ ਆਦਮੀ ਪਾਰਟੀ ਨੇ ਆਪਣੇ ਉਹਦੇ ਉੱਪਰ ਲੈ ਲਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਦੇਖੋ, ਮਤਲਬ ਜਿੰਨੇ ਵੀ ਤੁਸੀਂ ਦੇਖੋ ਵੀ ਸ਼ਹਾਦਤ ਦਿਵਸ ਮਨਾਇਆ, ਮਤਲਬ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ ਕਮੇਟੀ ਨਾਰਾਜ਼ ਹੋ ਗਈ, ਲੇਕਿਨ ਇਹ ਸਾਰਾ ਜਿਹੜਾ ਹੈਗਾ ਧਰਮ ਦੇ ਆਧਾਰ ਤੇ ਰਾਜਨੀਤੀ ਜਿਹੜੀ ਹੈਗੀ ਹੈ ਉਹਦੇ ਉੱਪਰ ਆ ਚੁੱਕੇ ਨੇ।
ਹੂੰ
ਤੇ ਬੀਜੇਪੀ ਕਿਉਂਕਿ ਹੁਣ ਇਹਦਾ ਬੀਜੇਪੀ ਦਾ ਬੇਸ ਜਿਹੜਾ ਹੈਗਾ ਧਰਮ ਹੈ, ਤੇ ਹੁਣ ਇਹ 'ਹਮਾਰੇ ਰਾਮ' ਜਿਹੜੀ ਹੈਗੀ ਹੈ ਜਲੰਧਰ, ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ ਸਾਹਿਬ, ਇਹ ਚਾਰ ਸ਼ਹਿਰਾਂ ਦੇ ਵਿੱਚ ਬੇਸ ਕਰਨਾ ਇਹਨਾਂ ਨੇ, ਤੇ ਇਹ ਬਾਕਾਇਦਾ ਸਕਰੀਨਾਂ ਦੇ ਉੱਪਰ ਦਿਖਾਈ ਜਾਏਗੀ ਜੀ। ਇਹ ਜਿਹੜੀ ਫਿਲਮ ਕਹਿ ਲਓ ਇਹਨੂੰ ਤੁਸੀਂ, ਵੈਬ ਸੀਰੀਜ਼ ਕਹਿ ਲਓ, ਜਾਂ ਜੋ ਵੀ ਇੱਕ ਮਤਲਬ ਰਾਮਾਇਣ ਦੀ ਇੱਕ ਜਿਹੜੀ ਨਾਟਕੀ ਰੂਪਾਂਤਰ ਕਹਿ ਲਓ ਤੁਸੀਂ, ਇਸ ਤਰ੍ਹਾਂ ਕੁਝ ਵੀ ਕਹਿ ਸਕਦੇ ਹੋ, ਤੇ ਉਹ ਆਪਣਾ ਦਿਖਾਇਆ ਜਾਣਾ ਹੈਗਾ। ਤੇ ਤੁਸੀਂ ਦੇਖੋ ਵੀ ਜੇ ਆਪਾਂ ਗੱਲ ਕਰੀਏ 2022 ਦੇ ਵਿੱਚ, 22 ਦੇ ਵਿੱਚ ਬੀਜੇਪੀ ਦਾ ਜਿਹੜਾ ਵੋਟ ਪਰਸੈਂਟ ਸੀ ਸਿਰਫ 6.6% ਸੀਗਾ ਜੀ, 6.6% ਓਨਲੀ।
ਜੀ।
ਲੇਕਿਨ 2024 ਦੀਆਂ ਚੋਣਾਂ 'ਚ ਵੱਧ ਕੇ 18.56 ਹੋ ਗਿਆ ਜੀ। ਤੁਸੀਂ ਦੇਖੋ ਵੀ ਤਿੰਨ ਗੁਣਾ ਫਰਕ ਪੈ ਗਿਆ ਇਹ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਇੰਨਾ ਕੰਮ ਕੀਤਾ ਬੀਜੇਪੀ ਨੇ, ਪਿੰਡਾਂ ਦੇ ਵਿੱਚ ਵੀ ਜਾ ਰਹੇ ਨੇ ਉਹ, ਸ਼ਹਿਰਾਂ ਦੇ ਵਿੱਚ ਤਾਂ ਹੈ ਹੀ ਉਹਨਾਂ ਦਾ ਬੇਸ ਚੱਲ ਹੀ ਰਿਹਾ ਹੈ। ਤੇ ਤੁਸੀਂ ਦੇਖੋ ਬਈ ਹੁਣ ਲੇਕਿਨ ਜਿਹੜਾ ਇਹਦਾ ਆਮ ਆਦਮੀ ਪਾਰਟੀ ਦਾ ਬੇਸ ਆ ਉਹ ਥੋੜ੍ਹਾ ਘਟਿਆ।
ਉਹ ਥੋੜ੍ਹਾ ਨਹੀਂ, ਕਾਫੀ ਜ਼ਿਆਦਾ ਘਟਿਆ ਜੀ। ਤੇ 2024 ਦੀਆਂ ਚੋਣਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਹ 26.2% ਸੀ। 2022 ਦੇ ਵਿੱਚ ਜਦੋਂ ਸਰਕਾਰ ਬਣੀ ਹੈ ਆਪਣੀ ਇਹਨਾਂ ਦੀ, ਤਾਂ ਉਹਦੇ ਵਿੱਚ 42% ਸੀਗਾ। 42 ਤੋਂ 26 ਤੇ ਘਟ ਕੇ ਆ ਜਾਣਾ, ਇਹ ਚਿੰਤਾ ਉਹਨਾਂ ਨੂੰ ਲੱਗ ਰਹੀ ਹੈ।
ਜੀ
ਹੁਣ ਆਮ ਆਦਮੀ ਪਾਰਟੀ ਦਾ ਮਤਲਬ ਜਿਹੜਾ ਮੀਡੀਆ ਰਿਪੋਰਟਾਂ ਹੈਗੀਆਂ, ਉਹਦੇ ਹਿਸਾਬ ਨਾਲ ਹੁਣ ਇਹ ਲੱਗਦਾ ਵੀ ਇਹਨੂੰ ਹੁਣ ਕਰਨ ਦੀ ਲੋੜ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਇਹਨਾਂ ਨੂੰ ਲੱਗਦਾ ਵੀ ਸਾਡਾ ਬੇਸ ਬਣ ਗਿਆ। ਜਿਹੜੀ ਸਰਕਾਰ ਹੈਗੀ ਹੈ, ਉਹਨਾਂ ਨੂੰ ਲੱਗਦਾ ਵੀ ਸਾਡੀ ਪਾਰਟੀ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਪਿੰਡਾਂ 'ਚ ਬੇਸ ਬਣ ਗਿਆ, ਸ਼ਹਿਰਾਂ 'ਚੋਂ ਘਟ ਰਿਹਾ ਵੀ, ਉਹ ਚਿੰਤਾ ਲੱਗੀ ਹੋਈ ਹੈ।
ਜੀ। ਪਰ ਗੱਲ ਇਹ ਵੀ ਕਰਾਂਗੇ ਨਾ ਜੀ, ਕਿਤੇ ਨਾ ਕਿਤੇ ਧਰਮ ਨੂੰ ਲੈ ਕੇ ਬੜਾ ਧਿਆਨ ਦੇ ਨਾਲ ਚੱਲਣਾ ਪੈਂਦਾ। ਤੁਹਾਡੀ ਥੋੜ੍ਹੀ ਜਿਹੀ ਗਲਤੀ ਕੀ ਤੇ ਕੀ ਕਰਾ ਦੇ, ਕੀ ਇਲਜ਼ਾਮ ਲਗਾ ਦੇ, ਇਹ ਤੁਹਾਨੂੰ ਬਾਅਦ ਚੋਂ ਪਤਾ ਲੱਗਦਾ। ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬੇਅਦਬੀ ਦੇ ਦੋਸ਼ ਲੱਗਦੇ ਆਏ ਨੇ ਜੀ।
ਜੀ ਜੀ ਬਿਲਕੁਲ
ਹੁਣ 328 ਸਰੂਪਾਂ ਦੇ ਮਾਮਲੇ ਵਿੱਚ ਜਿੱਥੇ ਮਾਨ ਸਰਕਾਰ ਵੱਲੋਂ SIT ਦਾ ਗਠਨ ਕਰ ਦਿੱਤਾ ਗਿਆ ਸੀਗਾ, ਤਾਂ ਰਾਜਾ ਸਾਹਿਬ ਗੁਰੂ ਘਰ ਨੂੰ ਲੈ ਕੇ ਜਿੱਥੇ ਉਹਨਾਂ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਸੀ, ਉਹਨੂੰ ਲੈ ਕੇ ਯੂ ਟਰਨ ਨੂੰ ਲੈ ਕੇ ਘਿਰਦੇ ਹੋਏ ਨਜ਼ਰ ਆਏ ਸੀ।
ਜੀ,
ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਹੁੰਦੀਆਂ ਨੇ ਜੀ।
ਬਿਲਕੁਲ ਜੀ ਬਿਲਕੁਲ। ਉਹ ਥੋੜ੍ਹਾ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਮਾਘੀ ਮੇਲੇ ਦੇ ਉੱਪਰ ਜਿਹੜਾ ਐਲਾਨ ਕੀਤਾ ਸੀ, ਉਸ ਤੋਂ ਬਾਅਦ ਥੋੜ੍ਹਾ ਯੂ ਟਰਨ ਲੈਣਾ ਪਿਆ ਆਮ ਆਦਮੀ ਪਾਰਟੀ ਸਰਕਾਰ ਨੂੰ।
ਹੂੰ ਹੂੰ
ਬਿਲਕੁਲ ਤੁਸੀਂ ਸਹੀ ਕਿਹਾ। ਲੇਕਿਨ ਆਮ ਆਦਮੀ ਪਾਰਟੀ ਜਿਹੜਾ ਹਿੰਦੂ ਵੋਟ ਬੈਂਕ ਨੂੰ ਪਹਿਲੀ ਵਾਰੀ ਨਹੀਂ ਨਜ਼ਰ ਰੱਖ ਰਹੀ।
ਜੀ।
ਤੁਸੀਂ ਦੇਖੋ, 2019 ਤੋਂ ਭਗਵੰਤ ਮਾਨ ਜੀ ਪ੍ਰਧਾਨ ਸੀਗੇ ਆਮ ਆਦਮੀ ਪਾਰਟੀ ਦੇ, ਲੇਕਿਨ 2023 ਦੇ ਵਿੱਚ ਕੀ ਹੋਇਆ?
ਹੂੰ
ਅਮਨ ਅਰੋੜਾ ਨੂੰ ਬਣਾਤਾ, ਉਹ ਤਾਂ ਹੀ ਬਣਾਇਆ ਸੀਗਾ।
ਹਾਂ।
ਔਰ ਫਿਰ ਦੇਖੋ, ਹਿੰਦੂ ਵੈਲਫੇਅਰ ਬੋਰਡ ਵੀ ਕਾਇਮ ਕੀਤਾ ਗਿਆ ਅਗਸਤ ਮਹੀਨੇ।
ਹੂੰ
ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਹਿੰਦੂ ਵੈਲਫੇਅਰ ਬੋਰਡ ਦਾ ਤਾਂ ਮਤਲਬ ਬਹੁਤ ਦੇਰ ਦੀ ਮੰਗ ਰਹੀ ਹੈ ਬਈ ਇਹ ਜਿਹੜਾ ਹੈਗਾ 'ਹਮਾਰੇ ਰਾਮ' ਜਿਹੜੀ ਫਿਲਮ ਦਿਖਾਈ ਜਾਵੇ, ਇਹ ਬਹੁਤ ਦੇਰ ਤੋਂ ਸੀਗਾ ਜੀ ਏਜੰਡਾ ਇਹ। ਤੇ ਤੁਸੀਂ ਦੇਖੋ ਬਈ ਇੱਕ ਹੋਰ ਜਿਹੜੀ ਗੱਲ ਤੁਹਾਨੂੰ ਮੈਂ ਦੱਸਾਂ, 2025 ਦੇ ਵਿੱਚ ਪਿਛਲੇ ਸਾਲ ਫਰਵਰੀ ਮਹੀਨੇ ਭਗਵੰਤ ਮਾਨ ਜੀ ਨੇ ਜਿਹੜਾ ਸੀਗਾ ਇਹ ਐਲਾਨ ਵੀ ਕੀਤਾ ਸੀ ਕਿ ਹਿੰਦੂ ਮੰਦਰ ਐਕਟ ਵੀ ਬਣਾਇਆ ਜਾਏਗਾ। ਇਹ ਔਰ ਇਹ ਸਿਰਫ ਜਿਹੜਾ ਸੀ ਉਹ ਵੋਟ ਬੈਂਕ ਦਾ ਜਿਹੜੇ ਉੱਪਰ ਉਹਦੇ ਉੱਪਰ ਧਿਆਨ ਕੇਂਦਰਿਤ ਕਰਨ ਦੀ ਜਿਹੜੀ ਇੱਕ ਰਾਜਨੀਤੀ ਸੀ। ਹੁਣ ਜਿਹੜੀ ਆਪਣਾ ਤੁਸੀਂ ਦੇਖੋ ਵੀ ਜੇ ਇਹ ਐਕਟ ਬਣਦਾ ਤਾਂ ਉਹਦਾ ਕੀ ਮਤਲਬ ਹੋਏਗਾ? ਉਹਦਾ ਮਤਲਬ ਇਹ ਹੋਏਗਾ ਵੀ ਜਿਹੜੇ ਮੰਦਿਰ ਨੇ, ਜਿਵੇਂ ਕਿ ਗੁਰਦੁਆਰਾ ਸਾਹਿਬਾਨ ਨੇ, ਇਸ ਤਰ੍ਹਾਂ ਹੀ ਬਿਲਕੁਲ ਉਸੇ ਤਰ੍ਹਾਂ ਹੀ ਜਿਹੜਾ ਉਹਨਾਂ ਦਾ ਇੱਕ ਐਕਟ ਹੈ, ਗੁਰਦੁਆਰਾ ਐਕਟ ਬਣਿਆ ਹੋਇਆ ਵੀ ਆਪਣਾ 1925 ਦਾ।
ਜੀ।
ਤੇ ਤੁਸੀਂ ਦੇਖੋ ਵੀ ਉਸ ਤਰ੍ਹਾਂ ਹੀ ਜੇ ਆਪਣਾ ਹਿੰਦੂ ਮੰਦਰ ਐਕਟ ਬਣਦਾ ਹੈ ਪੰਜਾਬ ਦੇ ਵਿੱਚ, ਤਾਂ ਸਰਕਾਰ ਦਖਲ ਨਹੀਂ ਦੇ ਸਕੇਗੀ ਕਿਸੇ ਵੀ ਮੰਦਰ ਦੇ ਵਿੱਚ। ਇਹ ਇੱਕ ਬਹੁਤ ਵੱਡਾ ਪੁਆਇੰਟ ਹੈਗਾ ਜਿਹੜਾ ਕਿ ਭਗਵੰਤ ਮਾਨ ਨੇ ਪਿਛਲੇ ਸਾਲ ਇਹ ਦਿੱਤਾ ਸੀਗਾ ਇਹ ਆਈਡੀਆ। ਤੇ ਇਹ ਮਤਲਬ ਕੋਈ ਅੱਜ ਪਹਿਲੀ ਉਹਦੇ ਉੱਪਰ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਦਿਮਾਗ ਹੈਗਾ ਤੇ ਉਹਨਾਂ ਬੜੇ ਬਹੁਤ ਤੇਜ਼ ਤਰਾਰ ਦਿਮਾਗ ਆ ਉਹਨਾਂ ਦਾ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਜੀ।
ਤੇ ਕਿੱਥੇ ਜਾ ਕੇ ਆਪਾਂ ਨੇ ਸਮਝ ਲਓ ਵੀ ਪੰਜਾਬੀ 'ਚ ਕਿ ਗਿੱਟੇ ਤੇ ਸੱਟ ਕਿੱਥੇ ਮਾਰਨੀ ਹੈ, ਉਹਨਾਂ ਨੂੰ ਪਤਾ ਹੈ।
ਪਤਾ ਹੈ ਜੀ।
ਜੀ।
ਸੋ ਜਿੱਦਾਂ ਕਿ ਧਰਮ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਨੂੰ ਕਿੰਨੀ ਕੁ ਮਜ਼ਬੂਤੀ ਮਿਲਦੀ ਹੈ ਤੇ ਕਿੰਨੇ ਕੁ ਧਰਮ ਦੇ ਲੋਕ ਉਹਨਾਂ ਨਾਲ ਜੁੜਦੇ ਨੇ, ਤਾਂ 2027 ਦੀਆਂ ਵੋਟਾਂ ਦੇ ਵਿੱਚ ਪਤਾ ਲੱਗੇਗਾ। ਪਰ ਹਰੇਕ ਪਾਰਟੀ ਦਾ ਹੁੰਦਾ ਮਕਸਦ ਵੀ ਅਸੀਂ ਆਪਣੇ ਧਰਮ ਦੇ ਲਈ, ਅਸੀਂ ਆਪਣੇ ਲੋਕਾਂ ਦੇ ਲਈ ਕੀ ਕਰ ਸਕਦੇ ਹਾਂ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹ ਦੇਖਣਾ ਜ਼ਰੂਰੀ ਹੋਵੇਗਾ। ਧੰਨਵਾਦ ਜੀ।
ਧੰਨਵਾਦ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।